ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਹੋਰ ਸਾਰੇ ਠੀਕ ਹੋ? ਬੜੇ ਲੋਕਾਂ ਦੇ ਕਮੈਂਟ ਆਉਂਦੇ ਸੀ, ਬਹੁਤ ਜ਼ਿਆਦਾ ਕਮੈਂਟ, ਬਹੁਤ ਜ਼ਿਆਦਾ, ਬਾਈ ਬੱਕਰੀਆਂ ਲਿੱਸੀਆਂ ਨੇ, ਬਾਈ ਬੱਕਰੀਆਂ ਲਿੱਸੀਆਂ ਨੇ। ਉਹ ਇੱਕ ਮੌਕਾ ਆਇਆ ਸੀ ਯਾਰ, ਮੱਛਰਾਂ ਦਾ ਮੌਸਮ ਦਾ, ਮੀਂਹ ਕਣੀ ਦਾ ਟਾਈਮ ਹੈ, ਬੱਕਰੀਆਂ ਕੋਈ ਮਹੀਨੇ ਦੀ ਗੱਭਣ ਆ, ਕੋਈ ਡੂਢ ਮਹੀਨੇ ਦੀ ਗੱਭਣ ਆ, ਕਿਉਂ ਖਰਚਾ ਜਿਹਾ ਕਰਕੇ ਬਚਾ ਲਈਏ ਚਾਰ ਰੁਪਈਏ, ਉਹ ਜਾਂ ਸੂਣ ਵਾਲੇ ਦਿਨਾਂ ਤੇ ਚੰਗਾ ਕਰ ਦਾਂਗੇ, ਨਾਰਮਲ ਜਿਹਾ ਚੱਲੀ ਜਾਂਦੇ ਆ। ਹੁਣ ਫਿਰ ਕਰੀਏ ਕੀ ਦੱਸੋ? ਲਿੱਸੀਆਂ ਸੀ ਬਈ, ਆਪਦੇ ਘਰੇ ਖੜੀਆਂ ਆ ਫਿਰਦੀ ਲੈ ਹੁਣ ਮਜਾਜਣ ਪਾਸੇ। ਇਹ ਕਹਿੰਦੀ ਆ ਮੈਨੂੰ ਕੱਲੀ ਨੂੰ ਪਾ। ਹੁਣ ਕੱਲੀ ਨੂੰ ਕੌਣ ਪਾ ਦੇ? ਜਦੋਂ ਤੁਸੀਂ ਕਹਿ ਦਿੰਦੇ ਆ ਨਾ ਵੀ ਸਾਡੀ ਬਈ ਸਾਰੀਆਂ ਰਾਜੀ ਆ, ਬਾਕੀ ਦੋ ਤਿੰਨ ਲਿੱਸੀਆਂ, ਉਹ ਐਂ ਖੜ ਜਾਂਦੀਆਂ। ਹੁਣ ਪੂਰੀ ਤਕੜੀ ਬੱਕਰੀ ਐ, ਚੰਗਾ ਦੁੱਧ ਦੇਣ ਵਾਲੀ ਐ, ਆ ਵੀ ਖਾਈ ਜਾਂਦੇ ਆ, ਉਹ ਵੀ ਖਾਈ ਜਾਂਦੀ ਆ। ਹੁਣ ਢਿੱਡ ਚੱਕ ਰੱਖੇ ਐ, ਹੁਣ ਖੁਰਾਕ ਚੱਕਤੀ। ਹੁਣ ਤੁਹਾਨੂੰ ਦੱਸ ਦੂੰਗਾ ਆਉਣ ਵਾਲੇ ਟਾਈਮ 'ਚ ਬੱਕਰੀਆਂ ਰਾਜੀ ਕਿਵੇਂ ਹੁੰਦੀਆਂ ਨੇ। ਪਹਿਲਾਂ ਮੈਨੂੰ ਕਰ ਲੈਣ ਦਿਓ ਆਪਦੀਆਂ, ਠੀਕ ਹੈ। ਬਾਕੀ ਕੋਈ ਇਹੋ ਜਿਹੀ ਟ੍ਰੀਟਮੈਂਟ ਨਹੀਂ। ਜੇ ਤੁਸੀਂ ਆਖੋ ਵੀ ਹੁਣ ਮੱਟਦਾਦੂ ਵਾਲਾ ਸਾਡੇ ਵਹਿਮ ਪਾਉਣ ਲੱਗ ਗਿਆ, ਉਹੀ ਦਾਣਾ ਲੋਕਾਂ ਦਾ ਰੋਜ਼ ਦਾ ਜਿਹੜਾ ਉੱਦੇ ਆਪਾਂ ਘਰੇ ਪਿਆਇਆ ਸੀਗਾ, ਤੁਹਾਨੂੰ ਪਹਿਲਾਂ ਰੀਲ ਪਾਈ ਸੀਗੀ ਮੈਂ, ਹਨਾ, ਉਹੀ ਦਾਣਾ, ਹੋਰ ਕੁਛ ਨਹੀਂ, ਕੋਈ ਵਹਿਮ ਨਹੀਂ ਇਹਦੇ 'ਚ, ਉਹੀ ਚੱਲੀ ਜਾਂਦਾ। ਪਰ ਇਹੋ ਜਿਹੀਆਂ ਦਾ ਲੰਡੀਆਂ ਬੋਚੀਆਂ ਦਾ ਧਿਆਨ ਰੱਖਿਆ ਕਰੋ, ਜਿਹੜੀਆਂ ਕਹਿੰਦੀਆਂ ਵੀ ਸਾਡੇ ਤੇ ਆਸੇ-ਪਾਸੇ ਸੇਵਾ ਲਾ। ਹੁਣ ਗੁੱਸਾ ਬੜਾ ਆਉਂਦਾ, ਇਹਨੂੰ ਵੀ ਟਪਾ ਦਈਏ ਪਰਾਂ ਫੜ ਕੇ, ਹੈਂ, ਫਿਰ ਲੈਬੜਾ ਬਜੂ ਕੰਨ ਤੇ ਖਾਲਾ ਵਿੱਚ ਵੜ ਕੇ, ਹੱਦ ਹੋਈ ਪਈ ਏ ਤੇਰੀ। ਖੁਰਾਕ ਬਾਈ ਤਾਈਓ ਸਟਾਰਟ ਨਹੀਂ ਕੀਤੀ ਸੀ ਵੀ ਮੀਂਹ ਦਾ ਮੌਸਮ ਹੈ, ਮੱਛਰ ਦਾ ਮੌਸਮ ਹੈ, ਵੀ ਨਾਰਮਲ ਜਿਹੀ ਖੁਰਾਕ ਚੱਲੀ ਜਾਂਦੀ ਸੀ, ਜੰਤਰ ਜੁੰਤਰ ਚੱਲੀ ਜਾਂਦਾ ਸੀ, ਵੀ ਸੈੱਟ ਆ ਬੱਕਰੀਆਂ, ਚਲੋ ਐਡੀ ਗੱਲ ਨਹੀਂ ਸੀਗੀ, ਹਨਾ। ਕਮੈਂਟ ਜਿੱਥੇ ਪੜ੍ਹਦੇ ਆ ਬਾਈ ਬੱਕਰੀਆਂ ਲਿੱਸੀਆਂ, ਉਹ ਭਾਈ ਮੈਨੂੰ ਵੀ ਦਿੰਦੀਆਂ। ਜਿਹੜਾ ਬੰਦਾ ਲੋਕਾਂ ਨੂੰ ਸਿਖਾਈ ਜਾਂਦਾ, ਜਿਹੜਾ ਬੰਦਾ ਲੋਕਾਂ ਨੂੰ ਰਾਹੇ ਵੱਲ ਪਾਈ ਜਾਂਦਾ, ਮਿਹਨਤ ਵੱਲ ਪਾਈ ਜਾਂਦਾ ਹੈ, ਜਿਹੜਾ ਬੰਦਾ ਹੱਥੀਂ ਮਸ਼ੀਨ ਤੇ ਕੁਤਰਾ ਕਰਦਾ, ਦੋ ਦੋ ਤਿੰਨ ਤਿੰਨ ਕੁਆਂਟਲ ਕੁਤਰਾ ਕਰਦਾ, ਜਿਹੜਾ ਹੱਥੀਂ ਕੁਤਰਾ ਕਰਕੇ ਪੱਚੀ ਤੀਹ ਜਾਨਵਰ ਸਾਂਭ ਰਿਹਾ, ਕੋਈ ਇੱਕ ਬੰਦੇ ਸਾਂਭ ਕੇ ਦਿਖਾ ਦੇ ਮੈਨੂੰ, ਹੱਥੀਂ ਕੁਤਰਾ ਕਰਕੇ ਜਾਨਵਰ ਸਾਂਭ ਕੇ ਦਿਖਾ ਦੇ। ਉਸੇ ਨੂੰ ਕਮੈਂਟ ਬਾਜੀਆਂ ਭਾਈ। ਹੁਣ ਫਿਰ ਚਲੋ ਹੁਣ ਬੋਲਣ ਵਾਲੇ ਤਾਂ ਇੱਕ ਦੋ ਹੁੰਦੇ, ਹੁਣ ਸਾਰਿਆਂ ਤਾਂ ਗੁੱਸਾ ਲਾਇਆ ਵੀ ਨਹੀਂ ਜਾਂਦਾ, ਹਨਾ। ਕੋਈ ਗੱਲ ਨਹੀਂ। ਉਹ ਵੇਖੋ ਨਾਗ ਵਰਗਿਆਂ ਨੇ ਬੂਥੇ ਲਵੇੜੇ, ਹੁਣ ਰਾਜੀ ਕਿਵੇਂ ਨਾ ਹੋਣਗੇ ਜਦੋਂ ਬੂਥੇ ਲਵੇੜੇ ਹੋਣ। ਹੁਣ ਅੱਜ ਤੱਕ ਮੈਂ ਰੋਟੀ ਖਾਂਦਾ, ਠੀਕ ਆ, ਜਦੋਂ ਵੀ ਲੰਗਰ ਪ੍ਰਸ਼ਾਦਾ ਛਕੀਦਾ, ਆਪਾਂ ਕਦੇ ਥਾਲ 'ਚ ਚਮਚਾ ਨਹੀਂ ਰੱਖਦੇ, ਠੀਕ ਆ, ਨਾ ਹੀ ਸਿੱਖਿਆ। ਜਦੋਂ ਥਾਲ 'ਚ ਚਮਚੇ ਰੱਖ ਕੇ ਖਾਣ ਦੀ ਆਦਤ ਪੈ ਜਾਂਦੀ ਹੈ ਨਾ, ਹਾਂ ਘਰ ਦੇ ਜ਼ਰੂਰ ਰੱਖ ਦਿੰਦੇ ਆ, ਬਥੇਰੇ ਵਾਰ ਤੁਸੀਂ ਫੋਟੋਆਂ ਵੀਡੀਓ ਦੇ, ਉਹਨਾਂ ਨੂੰ ਖਾਣ ਦੀ ਆਦਤ ਹੈਗੀ ਆ ਵੀ ਹੁੰਦੀ ਆ ਕੁੜੀਆਂ ਕਤਰੀਆਂ ਨੂੰ ਚਮਚੇ ਨਾਲ ਥੋੜ੍ਹਾ ਬਹੁਤਾ ਜਿਵੇਂ ਦਹੀਂ ਦਾ। ਹੁਣ ਆਪਾਂ ਤਾਂ ਘੁੱਟਾਂ ਤੇ ਗੱਫੇ ਖਾਣ ਵਾਲੇ ਆ। ਕਈ ਲੋਕ ਮੈਂ ਉਹ ਵੀ ਦੇਖੇ ਆ ਜਿਹੜੇ ਗੁਰੂ ਘਰਾਂ 'ਚ ਬਹਿ ਕੇ ਜਦੋਂ ਬਾਬਾ ਦੇਗ ਦੇਣ ਆਉਂਦਾ ਨਾ, ਉਦੋਂ ਕਹਿੰਦੇ ਬਾਬਾ ਥੋੜ੍ਹੀ ਜਿਹੀ। ਉਹ ਕਮਲੇ ਹੋਏ ਤਾਂ ਮਹਾਰਾਜ ਨੇ ਗੱਫੇ ਬਖਸ਼ੇ ਐ, ਉੱਥੇ ਵੀ ਥੋੜ੍ਹੀ ਕਹਿ ਦਿੰਦੇ ਹੋ ਤੁਸੀਂ, ਹੈਂ ਫਿੱਟੇ ਲਾਹਨਤ ਆ ਤੁਹਾਡੀ, ਹੈ ਨਾ। ਦੇਗਾਂ ਬਣੀਆਂ ਕਿਉਂ ਸੀ? ਦੇਗਾਂ ਦਾ ਤੁਹਾਨੂੰ ਅਰਥ ਹੀ ਨਹੀਂ ਪਤਾ, ਬਹੁਤਾ ਮੈਨੂੰ ਵੀ ਨਹੀਂ ਪਤਾ, ਪਰ ਗੱਫਾ ਸ਼ਬਦ ਉਦੋਂ ਹੀ ਆਇਆ ਸੀ ਵੀ ਇਹਨੂੰ ਜਿਹੜਾ ਗੱਫਾ ਝੱਲੂ ਆ ਨਾ, ਉਹੀ ਮੈਦਾਨੇ ਜੰਗ 'ਚ ਲੜੂਗਾ। ਅਤੇ ਹੁਣ ਆਹ ਜਿਹੜੇ ਆ ਫਿਰਦੇ ਆ ਨਾ, ਆਹ ਜਿਹੜੇ ਆਹ ਮੂੰਹ ਲਬੇੜੀ ਫਿਰਦੇ ਆ, ਜਿਹੜੇ ਦਾਣਿਆਂ ਦੇ ਗੱਫੇ ਖਾਂਦੇ ਆ, ਅਤੇ ਐਂ ਸੋਚ ਲਓ ਇਹਨਾਂ ਨੇ ਮੈਦਾਨੇ ਜੰਗ 'ਚ ਖੜ੍ਹਨਾ, ਇਹਨਾਂ ਨੇ ਆਪਦੇ ਲਈ ਜੰਗ 'ਚ ਖੜ੍ਹਨਾ। ਅਤੇ ਸੋ ਕੋਈ ਗੱਲ ਨਹੀਂ ਬਈ, ਦਾਣਾ ਪੱਠਾ ਹੋਈ ਆ, ਅੱਜ ਤੋਂ ਸਟਾਰਟ ਕਰਤਾ, ਥੋੜ੍ਹਾ ਥੋੜ੍ਹਾ ਕਰਕੇ ਵਧਾਵਾਂਗੇ ਅਤੇ ਬੱਕਰੀਆਂ ਵੀ ਰਾਜੀ ਕਰਕੇ ਦਿਖਾ ਦਾਂਗੇ, ਮਹੀਨੇ ਕੁ 'ਚ ਹੀ ਕਰ ਦਾਂਗੇ, ਐਡੀ ਗੱਲ ਨਹੀਂ। ਨਸਲੀ ਚੀਜ਼ ਦਾ ਸੁੱਖ ਹੀ ਹੋਇਆ ਆਪਾਂ ਨੂੰ, ਹੈ ਨਾ। ਹੋਰ ਨਸਲਾਂ ਕਿਹਨੂੰ ਕਹਿੰਦੇ ਆ? ਇਹਨਾਂ ਨੂੰ ਨਸਲਾਂ ਕਹਿ ਦਿੰਦੇ ਆ। ਧੰਨਵਾਦ, ਜਿਉਂਦੇ ਵਸਦੇ ਰਹੋ।